ਸੋਭਾਵਤੀ ਸੋਹਾਗਣੀ ਜਿਨ ਗੁਰ ਕੇ ਹੇਤ ਅਪਾਰ। The happy and pure soul bride is noble. She has infinity love for the Guru. ਸਾਧ ਸੰਗਤ ਜੀ, ਗੁਰਬਾਣੀ ਵਿੱਚ ਹਰੇਕ ਪ੍ਰਾਣੀ ਦੀ ਹਰੇਕ ਸ਼ਿੱਦਤ ਦੇ ਨਾਲ ਤੇ ਹਰੇਕ ਨੂੰ ਪਿਆਰ ਦੇ ਨਾਲ ਸਮਾਜ ਹਿੱਤ ਦੇ ਲਈ ਅੱਗੇ ਵਧਣ ਦਾ ਅਤੇ ਇੱਜ਼ਤ ਮਾਣ ਦੇਣ ਦਾ ਹੀ, ਸਤਿਕਾਰ ਦੇਣ ਦਾ ਹੀ ਜੋ ਇੱਕ ਮੈਸੇਜ ਦਿੱਤਾ ਗਿਆ ਹੈ। ਇਹ ਬਾਣੀ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਤੀਸਰੇ ਮਹਾਰਾਜ ਜੀ ਦੀ ਰਚਿਤ ਗੁਰਬਾਣੀ ਹੈ। ਆਪ ਜੀ ਨੇ ਔਰਤਾਂ ਦੇ ਜੀਵਨ ਸੁਧਾਰ ਦੇ ਲਈ ਬਹੁਤ ਸੋਹਣੀਆਂ ਗੱਲਾਂ ਲਿਖੀਆਂ ਨੇ ਇਸ ਦੇ ਵਿੱਚ ਵੀ ਪਤੀ ਪਤਨੀ ਦਾ ਜੀਵਨ ਵੀ ਕਿਵੇਂ ਵਧੀਆ ਰਹਿ ਸਕਦਾ। ਕਹਿੰਦੇ ਵੀ ਜਿਹੜੀ ਇਸਤਰੀ ਨੇ ਸੋਭਾ ਖੱਟਣੀ ਹੋਵੇ ਨਾ, ਸੋਭਾਵਤੀ ਬਣਨਾ ਹੋਵੇ ਜੀਵਨ ਦੇ ਵਿੱਚ, ਉਹ ਉਹੀ ਹੁੰਦੀ ਆ ਆਪਣੀ ਗ੍ਰਸਤ ਜੀਵਨ ਨੂੰ ਸਹੀ ਰੱਖਣ ਵਾਲੀ, ਜਿਹੜੀ ਕਿ ਹਮੇਸ਼ਾ ਆਪਣੇ ਪਤੀ ਦੇ ਕਹਿਣੇ ਵਿੱਚ ਚੱਲਦੀ ਆ, ਜਿਹੜੀ ਕਿ ਅਪਾਰ ਹਮੇਸ਼ਾ ਹੀ ਉਹਦੇ ਦੁੱਖ ਸੁੱਖ ਦੇ ਸਾਥੀ ਬਣ ਕੇ ਰਹਿੰਦੀ ਆ, ਉਹਦੇ ਤੋਂ ਕਿਤੇ ਪਾਰ ਲੰਘਣ ਦੀ ਕੋਸ਼ਿਸ਼ ਨਹੀਂ ਕਰਦੀ ਵੀ ਮੈਂ ਤੇਰੇ ਤੋਂ ਅੱਗੇ ਆ ਵੀ ਜਾਂ ਮੈਨੂੰ ਹੀ ਪਤਾ। ਜਿਹੜੀ ਪਰਿਵਾਰ 'ਚ ਬੈਲੈਂਸ ਬਣਾ ਕੇ ਚੱਲਦੀ ਆ, ਉਹੀ ਅਸਲੀ ਧਰਮ ਪਤਨੀ ਕਹਾਉਣ ਦੇ, ਸੁਹਾਗਣ ਕਹਾਉਣ ਦੇ ਲਾਇਕ ਹੁੰਦੀ ਆ। ਐਵੇਂ ਹੀ ਪਰਮਾਤਮਾ ਜੀ ਨਾਲ ਜੇ ਆਪਾਂ ਜੀਵਾਤਮਾ ਦੀ ਗੱਲ ਕਰੀਏ ਤਾਂ ਉਹੀ ਇਨਸਾਨ ਪ੍ਰਾਣੀ ਚੰਗੇ ਨੇ ਜਿਹੜੇ ਪਰਮਾਤਮਾ ਜੀ ਦੇ ਕਹਿਣੇ ਵਿੱਚ ਨੇ। ਧੰਨ ਪਰਮਾਤਮਾ, ਧੰਨ ਤੇਰੀ ਗੁਰਬਾਣੀ ਤੇ ਧੰਨ ਸਮਾਜ ਉਹ ਸੁਧਾਰਕ ਜਿਹੜੇ ਤੇਰੀ ਗੁਰਬਾਣੀ ਦੇ ਆਧਾਰ ਤੇ ਆਪਣੀ ਜੀਵਨ ਸ਼ੈਲੀ ਨੂੰ ਸੁਧਾਰਦੇ ਨੇ।